ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਜੈ ਗੁਰਦੇਵ ਜੀ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਿੰਡ ਦਕੋਹਾ ਵਿਖੇ ਸ੍ਰੀ ਰਾਮ ਸਿੰਘ ਜੀ ਦਕੋਹਾ, ਜਿਨ੍ਹਾਂ ਨੇ ਸਮਾਜ ਦੇ ਵਿੱਚ ਅਨੇਕਾਂ ਹੀ ਕੰਮ ਜਿਹੜੇ ਸਮਾਜ ਦੇ ਵਾਸਤੇ ਕੀਤੇ, ਚਾਹੇ ਆਪਾਂ ਲਾ ਲਓ ਕਿ ਬੇਟੀਆਂ ਦੇ ਕਾਰਜ ਜਿੰਨੇ ਵੀ ਆ, ਕਾਫੀ ਇਹਨਾਂ ਨੇ ਕੀਤੇ ਆ ਔਰ ਕਰਵਾਏ ਵੀ। ਸਿਲਾਈ ਸੈਂਟਰ ਲਗਾ ਲਓ ਜਾਂ ਬੱਚਿਆਂ ਦੇ ਕਿਤੇ ਲੋੜ ਪੈਂਦੀ ਸੀਗੀ ਫੀਸਾਂ ਵਗੈਰਾ, ਉਹਨਾਂ ਨੇ ਇਹ ਵੀ ਕੀਤੇ ਸਾਰੇ ਉਪਰਾਲੇ। ਔਰ ਜਿੱਥੇ ਵੀ ਹੈਲਪ ਬਣਦੀ ਸੀਗੀ, ਜਿੱਥੋਂ ਆਪ ਕਰਦੇ ਸੀ ਆਪਣੇ ਕੋਲੋਂ, ਚਾਹੇ ਕਿਸੇ ਹੋਰ ਤੋਂ ਵੀ ਨਾਲ ਕਰਵਾਉਂਦੇ ਸੀ, ਇਹਨਾਂ ਨੇ ਪੂਰਾ ਜਿਹੜਾ ਆਪਣਾ ਯੋਗਦਾਨ ਸਮਾਜ ਦੇ ਵਿੱਚ ਦਿੱਤਾ ਆ, ਉਹ ਲਗਾਇਆ। ਔਰ ਅੱਜ ਇਹਨਾਂ ਤੇ ਮੁਸੀਬਤ ਪਈ ਹੈ, ਕਿਉਂਕਿ ਅਚਾਨਕ ਜਿਹੜਾ ਕੋਈ ਹਾਦਸੇ ਕਾਰਨ ਐਕਸੀਡੈਂਟ ਹੋ ਗਿਆ, ਜਿਨ੍ਹਾਂ ਵਿੱਚੋਂ ਇਹਨਾਂ ਦੀ ਰੀੜ੍ਹ ਦੀ ਹੱਡੀ ਜੇ ਟੁੱਟ ਗਈ। ਉਹ ਜਿਹੜਾ ਹੁਣ ਚੱਲਣਾ ਤਾਂ ਥੋੜ੍ਹਾ ਨਾ ਥੋੜ੍ਹਾ ਬਹੁਤ ਮੁਸ਼ਕਲ ਹੋਇਆ। ਸੋ ਅੱਜ ਅਸੀਂ ਪਤਾ ਲੈਣ ਵਾਸਤੇ ਆਏ ਸੀਗੇ। ਇਹ ਚਾਰ ਮਹੀਨਿਆਂ ਤੋਂ ਜਿਹੜਾ ਸਾਨੂੰ ਪਤਾ ਨਹੀਂ ਸੀਗਾ, ਹੁਣ ਪਤਾ ਲੱਗਾ। ਅਸੀਂ ਕਿਹਾ ਵੀ ਸਾਡੇ ਸਮਾਜ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਵੀ ਸਾਡੇ ਸਮਾਜ ਦੇ ਵਾਸਤੇ ਜੋ ਕੰਮ ਕਰਦਾ ਹੈ, ਕਿ ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੇ ਬਾਰੇ ਸੋਚੀਏ, ਉਹਨੂੰ ਮਿਲੀਏ ਗਿਲੀਏ। ਸੋ ਮੇਰੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਾਂ ਇਹਨਾਂ ਦਾ ਵੱਧ ਚੜ੍ਹ ਕੇ ਜਿੰਨਾ ਸਹਿਯੋਗ ਵੀ ਕਰੀਏ ਔਰ ਇਹਨਾਂ ਦਾ ਹਾਲ ਚਾਲ ਵੀ ਜਿਹੜਾ ਆਪਾਂ ਪੁੱਛੀਏ। ਜਿੰਨਾ ਸਹਿਯੋਗ ਬਣਦਾ ਆਪਾਂ ਉਹ ਜ਼ਰੂਰ ਆਪਾਂ ਨੂੰ ਬਣਦੀ ਸੰਗਤ ਨੂੰ ਇਹਨਾਂ ਦਾ ਕਰਨਾ ਚਾਹੀਦਾ ਹੈ। ਸੋ ਸਾਰੀ ਸੰਗਤ ਨੂੰ ਇਹ ਬੇਨਤੀ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ।